ਹਾਂਜੀ, ਕਾਫੀ ਪ੍ਰੋਬਲਮ 'ਚ ਗਏ ਵਿਚਾਰੇ। ਪਿਛਲੇ ਦਿਨੀ ਕਾਫੀ ਮਤਲਬ ਭੁੱਖੇ ਭਾਣੇ ਕਮਰੇ ਦੇ ਵਿੱਚ ਬੰਦ ਰਹੇ ਹੈਗੇ ਆ, ਤੇ ਜਿੱਥੇ ਕਿ ਹੁਣ ਕੋਈ ਵੀ ਘਰ ਵਿੱਚ ਹੈ ਨਹੀਂਗਾ। ਪਤਨੀ ਦੀ ਕਾਫੀ ਸਮੇਂ ਪਹਿਲਾਂ ਡੈਥ ਹੋ ਗਈ। ਕਾਫੀ ਹਾਲਾਤ ਖਰਾਬ ਸੀ ਜਦੋਂ ਸਾਨੂੰ ਇਨਫੋਰਮੇਸ਼ਨ ਆਈ ਇੱਥੇ ਦੇ ਮਿਊਨਿਸਪਲ ਕਮੇਟੀ ਦੇ ਪ੍ਰਧਾਨ ਤੇ ਡਿਸਟ੍ਰਿਕਟ ਸੋਸ਼ਲ ਸਿਕਿਉਰਿਟੀ ਆਫੀਸਰ ਵੱਲੋਂ। ਤੇ ਪਹਿਲਾਂ ਤਾਂ ਜਿੰਨੀ ਦੇਰ ਘਰ 'ਚ ਬਹੁਤ ਸਮਾਨ ਰਿਹਾ, ਹੌਲੀ ਹੌਲੀ ਕੱਢਦਾ ਰਿਹਾ, ਵੇਚਦਾ ਰਿਹਾ। ਜਦੋਂ ਸਾਰਾ ਸਮਾਨ ਖਤਮ ਹੋ ਗਿਆ ਤੇ ਲੋਕ ਲਾ ਕੇ ਚਲਾ ਗਿਆ। ਤੇ ਜਦੋਂ ਉਹਨਾਂ ਨੇ ਆ ਕੇ ਦੇਖਿਆ ਲੋਕ ਲੱਗਿਆ ਹੋਇਆ, ਤੇ ਚੀਥਾਂ 'ਚੋਂ ਦੇਖਿਆ ਬਜ਼ੁਰਗ ਵੀ ਅੰਦਰ ਮਤਲਬ ਆਲਮਾਲ ਪਏ ਆ। ਵੀ ਮੈਨੂੰ ਵੀ ਅੰਦਰ ਹੀ ਬਿਠਾਓ, ਮੈਨੂੰ ਕੱਢੋ ਨਾ ਬਾਹਰ, ਮੈਂ ਤਾਂ ਇਹਨਾਂ ਦੇ ਨਾਲ ਹੀ ਜਾਣਾ ਹੈਗਾ। ਬਿਲਕੁਲ ਜੀ, ਕਾਫੀ ਜ਼ਿਆਦਾ ਇਹ ਵਫਾਦਾਰ ਹੁੰਦੇ ਆ, ਕਿਉਂਕਿ ਜੋ ਅਸੀਂ ਅੰਦਰੋਂ ਇਮੋਸ਼ਨਸ ਨਹੀਂ ਸਮਝ ਸਕਦੇ ਕਿਸੇ ਦੀ, ਇਹ ਜੱਜ ਕਰ ਲੈਂਦੇ ਆ। ਤੇ ਤੁਸੀਂ ਐਕਸਪੈਕਟ ਕਰ ਸਕਦੇ ਅੱਜ ਕੱਲ੍ਹ ਮੈਥ ਦੇ ਟੀਚਰ ਛੇਤੀ ਛੇਤੀ ਕਿੱਥੇ ਮਿਲਦੇ ਹੈਗੇ ਆ। ਵੀ ਇਹ ਬਹੁਤ ਵੱਡੀ ਤਰਾਸਦੀ ਆ ਕਿ ਵੀ ਜਿਨ੍ਹਾਂ ਦੀ ਬਦੌਲਤ ਅਸੀਂ ਅੱਜ ਇਸ ਲੈਵਲ ਤੇ ਬੈਠੇ ਆ, ਤੇ ਉਹ ਅੱਜ ਇਸ ਤਰ੍ਹਾਂ ਦੀ ਜ਼ਿੰਦਗੀ ਭੋਗ ਰਹੇ ਹੈ।
ਪਰਿਵਾਰ ਤਾਂ ਹੈਗਾ ਜੀ, ਪਰਿਵਾਰ ਮੈਂ ਜਗ੍ਹਾ ਕਰਵਾਉਣ ਦੇ ਵਜ੍ਹਾ ਨਾਲ ਨਾ ਪਰਿਵਾਰ ਸਾਰਾ ਹੀ ਟੁੱਟ ਗਿਆ ਮੇਰੇ ਨਾਲ। ਵੀ ਤੈਂ ਸਾਨੂੰ ਪੁੱਛਿਆ ਵੀ ਨਹੀਂ ਹੈਗਾ, ਤੂੰ ਆਪਣੇ ਆਪ ਹੀ ਸ਼ਾਦੀ ਕਰ ਲਈ।
ਅੱਜ ਦੇ ਦੌਰ ਦੇ ਵਿੱਚ ਜਿੱਥੇ ਇਨਸਾਨ ਨੂੰ ਆਪਣਾ ਹੀ ਪਿਆ ਰਹਿੰਦਾ ਕਿ ਉਹ ਇਹ ਵੀ ਕਰ ਲਵੇ, ਉਹ ਵੀ ਕਰ ਲਵੇ, ਪਰ ਦੂਜਿਆਂ ਦੇ ਬਾਰੇ ਸੋਚਣ ਦਾ ਉਸਦੇ ਕੋਲ ਸਮਾਂ ਤੱਕ ਨਹੀਂ ਹੁੰਦਾ। ਪਰ ਕੁਝ ਅਜਿਹੀਆਂ ਨੇਕ ਰੂਹਾਂ ਵੀ ਹੁੰਦੀਆਂ ਨੇ ਜੋ ਕਿ ਦੂਸਰਿਆਂ ਦਾ ਭਲਾ ਕਰਨ ਦੇ ਲਈ ਹੀ ਇਸ ਦੁਨੀਆ ਤੇ ਆਈਆਂ ਹੁੰਦੀਆਂ ਨੇ, ਤੇ ਇਹਨਾਂ ਦੇ ਵਿੱਚੋਂ ਹੀ ਇੱਕ ਨੇ ਭਾਈ ਸ਼ਮਸ਼ੇਰ ਸਿੰਘ ਜੀ, ਜਿਨ੍ਹਾਂ ਦੇ ਵੱਲੋਂ ਇਹ ਸੰਸਥਾ Prabh Aasra ਚਲਾਈ ਜਾ ਰਹੀ ਹੈ, ਤੇ ਇਸ ਸੰਸਥਾ ਦੇ ਵੱਲੋਂ ਜਿਹੜਾ ਕਿ ਨੇਕ ਕਾਰਜ ਕੀਤਾ ਜਾ ਰਿਹਾ ਉਹ ਵਾਕਿਆ ਹੀ ਕਾਬਲੇ ਤਾਰੀਫ ਹੈ। ਤੇ ਇਸ ਸੰਸਥਾ ਦੇ ਵਿੱਚ ਅਜਿਹੇ ਵੀ ਲੋਕ ਨੇ ਜੋ ਕਿ ਡਿਸੇਬਿਲਿਟੀ ਦੇ ਕਰਕੇ ਜਿਹੜਾ ਕਿ ਆਪਣਿਆਂ ਤੇ ਬੋਝ ਬਣ ਗਏ, ਪਰ ਉਹਨਾਂ ਨੂੰ ਸਹਾਰਾ ਦਿੱਤਾ Prabh Aasra ਨੇ। ਅਤੇ ਕੁਝ ਲੋਕ ਅਜਿਹੇ ਵੀ ਨੇ ਜਿਨ੍ਹਾਂ ਦੀ ਆਪਣੇ ਹੀ ਬੱਚਿਆਂ ਨੇ ਸਭ ਕੁਝ ਜ਼ਮੀਨ ਜਾਇਦਾਦ ਆਪਣੇ ਨਾਮ ਕਰਵਾਉਣ ਤੋਂ ਬਾਅਦ ਬੇਸਹਾਰਾ ਛੱਡ ਦਿੱਤਾ ਹੈ, ਪਰ ਉਹ ਬੇਸਹਾਰਾ ਇਸ Prabh Aasra ਸੰਸਥਾ ਦੇ ਵਿੱਚ ਅੱਜ ਵਧੀਆ ਜੀਵਨ ਬਤੀਤ ਕਰ ਰਹੇ ਨੇ। ਮੇਰੇ ਪਿੱਛੇ ਤਸਵੀਰਾਂ ਦੇਖੋ ਕਿ ਇਹ ਉਹ ਜਿਹੜੇ ਲੋਕ ਹੈਗੇ ਨੇ ਕੁਝ ਜਿਹੜੇ ਕਿ ਡਿਸੇਬਿਲਿਟੀ ਦੇ ਕਰਕੇ ਜਿਹੜਾ ਕਿ ਸਪੈਸ਼ਲ ਕਹਿ ਦਿੰਦੇ ਆ ਕਿ ਸਪੈਸ਼ਲ ਜਿਹੜੇ ਕਿ ਚਾਈਲਡ ਉਹਨਾਂ ਦੇ ਵਿੱਚ ਸ਼ਾਮਲ ਹੈਗੇ ਨੇ, ਜਾਂ ਫਿਰ ਕੁਝ ਅਜਿਹੇ ਹੈਗੇ ਨੇ ਜਿਹੜੇ ਕਿ ਆਪਣਿਆਂ ਦੀ ਤਸ਼ੱਦਦ ਤੋਂ ਇਸ ਕਦਰ ਜਿਹੜੇ ਕਿ ਪਰੇਸ਼ਾਨ ਹੋਏ ਕਿ ਡਿਪਰੈਸ਼ਨ ਦੇ ਵਿੱਚ ਚਲ ਗਿਆ ਤੇ ਉਹਨਾਂ ਦੀ ਜਿਹੜੀ ਮੈਂਟਲੀ ਹੈਲਥ ਦੇ ਉੱਪਰ ਕਾਫੀ ਜ਼ਿਆਦਾ ਪ੍ਰਭਾਵ ਪਿਆ। ਜੇ ਉਸ ਸੰਸਥਾ ਦੇ ਵਿੱਚ ਨਵੇਂ ਪਰਿਵਾਰਕ ਮੈਂਬਰ ਜੁੜੇ ਹੈਗੇ ਨੇ, ਉਹਨਾਂ ਦੇ ਵਿੱਚੋਂ ਇੱਕ ਨੇ ਭਾਈ ਜਰਨੈਲ ਸਿੰਘ ਜੀ, ਜੋ ਕਿ ਪੇਸ਼ੇ ਤੋਂ ਤਾਂ ਅਧਿਆਪਕ ਸਨ ਅਤੇ ਇਹਨਾਂ ਦੇ ਵੱਲੋਂ ਆਪਣੇ ਜਿਹੜਾ ਕਿ ਅਧਿਆਪਕ ਕੀਤਾ ਸੀਗਾ ਉਸ ਦੇ ਨਾਲ ਕਈਆਂ ਦੇ ਘਰਾਂ ਨੂੰ ਰੁਸ਼ਨਾਇਆ ਗਿਆ, ਕਈ ਬੱਚਿਆਂ ਨੂੰ ਸਿੱਖਿਅਤ ਕੀਤਾ ਗਿਆ। ਪਰ ਸ਼ਾਇਦ ਹੋ ਸਕਦਾ ਕਿ ਆਪਣੇ ਕਹਿ ਦਿੰਦੇ ਕਿ ਦੀਵੇ ਥੱਲੇ ਹਨੇਰਾ, ਪਰ ਆਪਣੇ ਜਿਹੜੇ ਕਿ ਬੱਚੇ ਮਾੜੀ ਸੰਗਤ ਦਾ ਸ਼ਿਕਾਰ ਹੋ ਗਏ, ਸ਼ਰਾਬ ਦੇ ਵਿੱਚ ਸਭ ਕੁਝ ਜਿਹੜਾ ਕਿ ਉਹ ਗਵਾ ਦਿੱਤਾ। ਪਰ ਬਾਪੂ ਜਿਹੜਾ ਕਿ ਇਸ ਵੇਲੇ ਇੱਥੇ ਤੁਸੀਂ ਸਕਰੀਨ ਦੇ ਉੱਪਰ ਦੇਖ ਰਹੇ ਹੋ ਹੈਗੇ ਹੋ ਕਿ ਇੱਕ ਪੈਟ ਡੌਗ ਦੇ ਨਾਲ ਜਿਹੜਾ ਕਿ ਇੱਥੇ ਮੌਜੂਦ ਹੈਗੇ ਨੇ। ਦੇਖੋ ਕਿ ਆਪਣੇ ਨੇ ਬੇਸ਼ੱਕ ਛੱਡ ਦਿੱਤਾ, ਪਰ ਜਿਹੜੇ ਕਿ ਕਹਿੰਦੇ ਨੇ ਕਿ ਇਹ ਪਾਲਤੂ ਹੁੰਦੇ ਨੇ, ਇਹ ਵਾਕਈ ਜੇਕਰ ਇਸ ਕਦਰ ਸਾਥ ਨਿਭਾਉਂਦੇ ਨੇ ਤਾਂ ਫਿਰ ਆਪਣੇ ਦੇ ਸਾਥ ਦੀ ਲੋੜ ਨਹੀਂ ਹੈ। ਇਸ ਔਖੀ ਘੜੀ ਦੇ ਵਿੱਚ ਜਦੋਂ ਸਾਰੇ ਪਿੱਛੇ ਹਟ ਗਏ ਤਾਂ ਬਾਪੂ ਦੇ ਨਾਲ ਇਹ ਉਹਨਾਂ ਦਾ ਪੈਟ ਹਰ ਟਾਈਮ ਨਾਲ ਰਹਿੰਦਾ ਹੈਗਾ। ਸਾਡੇ ਨਾਲ ਜਿਹੜੇ ਕਿ Prabh Aasra ਸੰਸਥਾ ਦੇ ਮੁਖੀ ਹੈਗੇ ਨੇ ਭਾਈ ਸ਼ਮਸ਼ੇਰ ਸਿੰਘ ਜੀ, ਉਹਨਾਂ ਦੇ ਸੁਪਤਨੀ ਬੀਬੀ ਰਜਿੰਦਰ ਕੌਰ ਜੀ ਮੌਜੂਦ ਨੇ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਬੀਬੀ ਜੀ, ਆਪਣਿਆਂ ਦੀ ਤਸ਼ੱਦਦ ਜਿਹੜੀ ਕਿ ਮਾਰ ਇਹ ਪਈ ਹੈਗੀ ਹੈ, ਬਾਪੂ ਜੀ ਅੱਜ ਇਸ ਹਾਲਤ ਦੇ ਵਿੱਚ ਇੱਥੇ?
ਫਤਿਹ ਜੀ। ਹਾਂਜੀ, ਕਾਫੀ ਪ੍ਰੋਬਲਮ 'ਚ ਗਏ ਵਿਚਾਰੇ। ਪਿਛਲੇ ਦਿਨ ਹੀ ਕਾਫੀ ਮਤਲਬ ਭੁੱਖੇ ਭਾਣੇ ਕਮਰੇ ਦੇ ਵਿੱਚ ਬੰਦ ਰਹੇ ਹੈਗੇ ਆ, ਤੇ ਜਿੱਥੇ ਕਿ ਹੁਣ ਕੋਈ ਵੀ ਘਰ ਵਿੱਚ ਹੈ ਨਹੀਂਗਾ। ਪਤਨੀ ਦੀ ਕਾਫੀ ਸਮੇਂ ਪਹਿਲਾਂ ਡੈਥ ਹੋ ਗਈ, ਇੱਕੋ ਇੱਕ ਬੇਟਾ ਜਿਹੜਾ ਕਿ ਮਾੜੀ ਸੰਗਤ 'ਚ ਪੈ ਗਿਆ ਤੇ ਜਿਸ ਕਾਰਨ ਕਰਕੇ ਹੁਣ ਜੇਲ੍ਹ ਵਿੱਚ ਵੀ ਹੈਗਾ, ਤੇ ਕਾਫੀ ਹਾਲਾਤ ਖਰਾਬ ਸੀ। ਜਦੋਂ ਸਾਨੂੰ ਇਨਫੋਰਮੇਸ਼ਨ ਆਈ ਇੱਥੇ ਤੇ ਮਿਊਨਿਸਪਲ ਕਮੇਟੀ ਦੇ ਪ੍ਰਧਾਨ ਤੇ ਡਿਸਟ੍ਰਿਕਟ ਸੋਸ਼ਲ ਸਿਕਿਉਰਿਟੀ ਆਫੀਸਰ ਵੱਲੋਂ ਕਿ ਵੀ ਇਦਾਂ ਦੇ ਹਾਲਾਤ ਹੈਗੇ ਆ, ਤੇ ਜਾ ਕੇ ਮੁਆਇਨਾ ਕੀਤਾ, ਦੇਖਿਆ ਤਾਂ ਵਾਕਿਆ ਹੀ ਮਤਲਬ ਬਹੁਤ ਤਰਸਯੋਗ ਹਾਲ ਸੀਗੀ ਕਿ ਪਤਾ ਹੀ ਨਹੀਂ ਕਦੇ ਭੁੱਖੇ ਭਾਣੇ ਦੋਨੋਂ ਜਾਣੇ। ਇਹ ਨਹੀਂ ਹੈ ਕਿ ਵੀ ਬਾਪੂ ਜੀ, ਇਹ ਇਸ਼ੂ ਨਾਮ ਹੈ ਇਹਦਾ, ਤੇ ਇਹ ਵੀ ਮਤਲਬ ਭੁੱਖੀ ਸੀਗੀ ਅੰਦਰ।
ਅੱਛਾ, ਬਾਪੂ ਜੀ ਤੇ ਇਹ ਜਿਹੜਾ ਕਿ ਪੈਟ ਡੋਗ ਹੈਗਾ ਕਿਤੇ ਮਕਾਨ ਦੇ ਵਿੱਚ ਤੁਹਾਨੂੰ ਮਿਲੇ ਨੇ ਤਰਸਯੋਗ ਹਾਲਤ ਦੇ ਵਿੱਚ?
ਹਾਂਜੀ, ਕਿਉਂਕਿ ਜਦੋਂ ਇਹਨਾਂ ਨੂੰ ਨਾ ਕੋਈ ਸੰਭਾਲਦਾ ਸੀ, ਇਹ ਕਾਫੀ ਦੇਰ ਦੇ ਡਿਪਰੈਸ਼ਨ 'ਚ ਚਲੇ ਗਈ। ਕਾਫੀ ਜ਼ਮੀਨ ਸੀਗੀ, ਕਾਫੀ ਕੁਝ ਸੀਗਾ ਜਿਹੜਾ ਕਿ ਬੇਟਾ ਨੇ ਵੇਚ-ਬੁੱਚ ਕੇ ਸਭ ਕੁਝ ਖਰਾਬ ਕਰ ਦਿੱਤਾ। ਤੇ ਆਬਵੀਅਸਲੀ ਕਈ ਵਾਰੀ ਬਜ਼ੁਰਗ ਸਾਰੀ ਉਮਰ ਕਮਾਉਂਦੇ ਆ ਤੇ ਫਿਰ ਮਤਲਬ ਸਟ੍ਰੈਸ 'ਚ ਚਲੇ ਗਏ, ਡਿਪਰੈਸ਼ਨ 'ਚ ਚਲੇ ਗਏ, ਕਾਫੀ ਜ਼ਿਆਦਾ ਹਾਲਾਤ ਖਰਾਬ ਹੋ ਗਈ। ਤਾਂ ਕਿਸੇ ਨੇ ਫਿਰ ਇੱਕ ਸੇਵਾਦਾਰ ਅਪਾਇੰਟ ਕਰ ਦਿੱਤਾ ਕਿ ਵੀ ਚਲੋ ਵੀ ਇਹਨਾਂ ਦੀ ਸਾਂਭ ਦੇਖ ਸੰਭਾਲ ਕਰਨਗੇ। ਤੇ ਪਹਿਲਾਂ ਤਾਂ ਜਿੰਨੀ ਦੇਰ ਘਰ 'ਚ ਬਹੁਤ ਸਮਾਨ ਰਿਹਾ, ਹੌਲੀ ਹੌਲੀ ਕੱਢਦਾ ਰਿਹਾ, ਵੇਚਦਾ ਰਿਹਾ।
ਅੱਛਾ।
ਜਦੋਂ ਸਾਰਾ ਸਮਾਨ ਖਤਮ ਹੋ ਗਿਆ ਤੇ ਲੋਕ ਲਾ ਕੇ ਚਲਾ ਗਿਆ।
ਤੇ ਕਿਸੇ ਨੇ ਸ਼ਿਕਾਇਤ ਕੀਤੀ ਹੋਣੀ, ਹੋਰ ਤੋਂ ਵੀ ਚੋਰੀ ਕੀਤੀ ਹੋਣੀ ਆ, ਤੇ ਉਹ ਪੁਲਿਸ ਨੇ ਫੜ ਲਿਆ ਕਿਤੇ।
ਹੂੰ
ਤੇ ਕਿਸੇ ਨੂੰ ਨਹੀਂ ਸੀ ਪਤਾ ਕਿ ਇਹ ਦੋਨੋਂ ਇੱਦਾਂ ਹੀ ਅੰਦਰ ਕਮਰੇ 'ਚ ਬੰਦ ਹੈਗੇ ਆ, ਘਰ 'ਚ ਬੰਦ ਹੈਗੇ ਆ।
ਹੂੰ ਅੱਛਾ।
ਤੇ ਦੋ ਕੁ ਦਿਨਾਂ ਬਾਅਦ ਕੁੱਤੀ ਨੇ, ਕਿਉਂਕਿ ਜ਼ਿਆਦਾ ਭੁੱਖ ਨਹੀਂ ਬਰਦਾਸ਼ਤ ਹੁੰਦੀ ਕਿਸੇ ਤੋਂ ਵੀ, ਹੈ ਨਾ, ਜਦੋਂ ਉਹਨੂੰ ਵੀ ਫੀਲ ਹੋਇਆ ਕਿ ਵੀ ਨਹੀਂ, ਇਹ ਤਾਂ ਕੁਛ ਗਲਤ ਹੋ ਰਿਹਾ ਸਾਡੇ ਨਾਲ, ਵੀ ਨਾ ਪਾਣੀ ਨਾ ਰੋਟੀ ਨਾ ਕੁਛ ਵੀ ਨਹੀਂ ਹੈ ਨਾ, ਅੰਦਰੋਂ ਸਮੈਲ ਆ ਰਹੀ ਸਾਰੇ ਕਮਰੇ 'ਚੋਂ, ਤੇ ਇਹਨੇ ਬਹੁਤ ਉੱਚੀ ਉੱਚੀ ਭੌਂਕਣਾ ਸ਼ੁਰੂ ਕੀਤਾ।
ਹੂੰ ਹੂੰ
ਤਾਂ ਫਿਰ ਗੁਆਂਢਣ ਨੂੰ ਪਤਾ ਲੱਗਿਆ, ਉਹਨਾਂ ਨੇ ਫਿਰ ਹੋਰ ਮੋਤਬਰ ਸੱਜਣ ਬੁਲਾਏ ਪਿੰਡ 'ਚੋਂ ਕਿ ਵੀ ਆਪਾਂ ਦੇਖੀਏ ਵੀ ਕੋਈ ਅਣਸੁਖਾਵੀਂ ਘਟਨਾ ਤਾਂ ਨਹੀਂ ਵਾਪਰ ਗਈ ਕਿ ਕੁੱਤੀ ਅੰਦਰ ਕਾਫੀ ਜ਼ਿਆਦਾ ਭੌਂਕ ਰਹੀ ਆ।
ਹੂੰ ਹੂੰ
ਤੇ ਜਦੋਂ ਉਹਨਾਂ ਨੇ ਆ ਕੇ ਦੇਖਿਆ, ਲੋਕ ਲੱਗਿਆ ਹੋਇਆ, ਤੇ ਚੀਥਾਂ 'ਚੋਂ ਦੇਖਿਆ ਬਜ਼ੁਰਗ ਵੀ ਅੰਦਰ ਮਤਲਬ ਆਲਮਾਲ ਪਏ ਆ।
ਅੱਛਾ।
ਤੇ ਫਿਰ ਉਹਨਾਂ ਨੇ ਪੁਲਿਸ ਨੂੰ ਇਨਫੋਰਮ ਕੀਤਾ ਤੇ ਪੁਲਿਸ ਨੂੰ ਬੁਲਾਇਆ, ਤਾਂ ਉਹਨਾਂ ਨੇ ਦੇਖਿਆ ਵੀ ਫਿਰ ਪੁੱਛਗਿੱਛ ਕੀਤੀ ਵੀ ਕਿਹਨੇ ਲੋਕ ਲਾਇਆ। ਪਤਾ ਲੱਗਿਆ ਕਿ ਉਹ ਹੈ ਥਾਣੇ 'ਚ ਹੀ ਸੀ ਬੰਦਾ। ਫਿਰ ਉਹਨਾਂ ਨੇ ਉਹ ਤੋਂ ਚਾਬੀ ਲਿਆ ਕੇ ਤੇ ਇਹਨਾਂ ਨੂੰ ਖੋਲ੍ਹਿਆ ਤੇ ਸਾਨੂੰ ਬੁਲਾਇਆ।
ਅੱਛਾ।
ਫਿਰ ਅਸੀਂ ਜਾ ਕੇ ਦੇਖਿਆ, ਹਾਲਾਤ ਕਾਫੀ ਗੰਭੀਰ ਸੀਗੇ, ਇਹਨਾਂ ਨੂੰ ਬਿਨਾਂ ਦੇਰੀ ਹੌਸਪੀਟਲਾਈਜੇਸ਼ਨ ਦੀ ਲੋੜ ਸੀਗੀ।
ਹੂੰ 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 ਹੂੰ
ਤੇ ਫਿਰ ਐਂਬੂਲੈਂਸ 'ਚ ਜਦੋਂ ਅਸੀਂ ਇਹਨਾਂ ਨੂੰ ਲੈ ਕੇ ਆਏ ਤੇ ਕਾਫੀ ਜ਼ਿਆਦਾ ਮਤਲਬ ਪ੍ਰੋਬਲਮਸ ਕਰ ਰਹੀ ਸੀਗੀ ਕਿ ਵੀ ਤੁਸੀਂ ਇਹਨਾਂ ਨੂੰ ਕਿਉਂ ਲੈ ਚੱਲੇ ਹੋ।
ਅੱਛਾ, ਇਹ ਯਾਨੀ ਕਿ ਜਦੋਂ ਆਪਣਿਆਂ ਨੇ ਸਾਥ ਛੱਡਤਾ ਪਰ ਇਹਨੇ ਸਾਥ ਨਹੀਂ ਛੱਡਿਆ।
ਹਾਂਜੀ ਬਿਲਕੁਲ ਜੀ, ਇਹ ਬਿਲਕੁਲ ਵੀ ਛੱਡਣ ਨੂੰ ਤਿਆਰ ਨਹੀਂ ਸੀ, ਕਦੇ ਐਂਬੂਲੈਂਸ ਦੇ ਅੱਗੇ, ਕਦੇ ਪਿੱਛੇ, ਕਦੇ ਅੱਗੇ, ਕਦੇ ਪਿੱਛੇ, ਵੀ ਮੈਨੂੰ ਵੀ ਅੰਦਰ ਹੀ ਬਿਠਾਓ, ਮੈਨੂੰ ਕੱਢੋ ਨਾ ਬਾਹਰ, ਮੈਂ ਤਾਂ ਇਹਨਾਂ ਦੇ ਨਾਲ ਹੀ ਜਾਣਾ ਹੈਗਾ।
ਹੂੰ ਇਹ ਹੁਣ ਵੀ 24 ਘੰਟੇ ਨਾਲ ਹੀ ਰਹਿੰਦੀ ਹੈ।
ਤੇ ਹਾਂਜੀ, ਮੋਸਟ ਆਫ the time ਜਦੋਂ ਹੁਣ ਜਿਵੇਂ ਇਹਨਾਂ ਨੂੰ ਨਹਾਉਣਾ ਧੁਆਣਾ ਤਾਂ ਸੰਗਲੀ ਲਗਾਈ ਹੈ ਵੀ ਤਾਂ ਕਿ ਇਹਨੂੰ ਨਾ ਬੱਚੇ
ਹੂੰ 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 ਇਹ ਦੇਖੋ ਕਿ ਕਿਸ ਤਰ੍ਹਾਂ ਦੇ ਨਾਲ ਜਿਹੜਾ ਕਿ ਕੁਝ ਹੈਗੇ ਨੇ ਵਿਅਕਤੀ ਇਹ ਜੀ, ਇਹ ਜ਼ਿਆਦਾਤਰ ਇਸ ਕੇਸਾਂ ਦੇ ਵਿੱਚ ਦੇਖਣ ਨੂੰ ਆਉਂਦਾ ਕਿ ਇਹ ਜਿਹੜੇ ਵਾਕਈ ਜਦੋਂ ਇਹ ਪੈਟ ਡੋਗ ਹੁੰਦੇ ਨੇ, ਇਹ ਵੱਧ ਵਫਾਦਾਰ ਹੁੰਦੇ ਨੇ, ਵਫਾਦਾਰੀ ਨਿਭਾਉਂਦੇ ਪੂਰੀ।
ਕੀ ਗੱਲ ਹੋ ਗਈ, ਉਹਨੂੰ ਦੌਰਾ ਪੈ ਗਿਆ। ਬਿਲਕੁਲ ਜੀ, ਕਾਫੀ ਜ਼ਿਆਦਾ ਇਹ ਵਫਾਦਾਰ ਹੁੰਦੇ ਆ, ਕਿਉਂਕਿ ਜੋ ਅਸੀਂ ਅੰਦਰੋਂ ਇਮੋਸ਼ਨਸ ਨਹੀਂ ਸਮਝ ਸਕਦੇ ਕਿਸੇ ਦੀ, ਇਹ ਜੱਜ ਕਰ ਲੈਂਦੇ ਆ।
ਹੂੰ
ਤੇ ਇਹਨਾਂ ਦੇ ਮਾਮਲੇ 'ਚ ਵੀ ਜਦੋਂ ਅਸੀਂ ਇਹਨਾਂ ਨੂੰ ਲੈ ਆਏ ਤਾਂ ਸਾਨੂੰ ਪਤਾ ਲੱਗਿਆ ਦੂਸਰੇ ਦਿਨ ਕਿ ਵੀ ਇਹਨੇ ਖਾਣਾ ਪੀਣਾ ਮਤਲਬ ਪਹਿਲਾਂ ਤਾਂ ਖਾਧਾ ਹੀ ਨਹੀਂ ਸੀਗਾ, ਫਿਰ ਇੱਕ ਦਿਨ ਥੋੜ੍ਹਾ ਜਿਹਾ ਖਾਧਾ, ਲੇਕਿਨ ਉਹ ਵੀ ਉਲਟੀਆਂ ਕਰਨ ਲੱਗ ਗਈ, ਤੇ ਉਸ ਤੋਂ ਬਾਅਦ ਇਹਨੇ ਖਾਣਾ ਪੀਣਾ ਛੱਡਤਾ।
ਹੂੰ ਹੂੰ
ਤੇ ਕਿਸੇ ਨੇ ਕਿਹਾ ਲਓ ਮਰ ਲੈਣ ਦਿਓ ਇਹਨੂੰ, ਕੋਈ ਨਹੀਂ, ਵੀ ਖਾਣਾ ਪੀਣਾ ਛੱਡਦੀ ਹੈ ਤਾਂ ਮਰ ਜਾਏਗੀ ਆਪੇ ਹੀ।
ਹੂੰ ਹੂੰ ਜੀ ਹੂੰ
ਤੇ ਸਾਨੂੰ ਇਨਫੋਰਮੇਸ਼ਨ, ਕਿਉਂਕਿ ਪਿੰਡ ਨੇੜੇ ਹੀ ਹੈ, ਜਦੋਂ ਇਨਫੋਰਮੇਸ਼ਨ ਮਿਲੀ ਸਾਡੇ ਤੋਂ ਰਿਹਾ ਨਹੀਂ ਗਿਆ ਵੀ ਨਹੀਂ, ਇਹਨਾਂ ਨੂੰ ਤਾਂ ਰੀਯੂਨਾਈਟ ਕਰਾਉਣਾ ਜ਼ਰੂਰੀ ਹੈਗਾ।
ਹੂੰ ਬਾਪੂ ਜੀ, ਦੇਖੋ ਕਿ ਕਈ ਘਰਾਂ ਨੂੰ ਜਿਹੜੇ ਕਿ ਬੱਚਿਆਂ ਨੂੰ ਇਹਨਾਂ ਸਿੱਖਿਅਤ ਕੀਤਾ ਨੂੰ ਪੇਸ਼ੇ ਤੋਂ ਅਧਿਆਪਕ ਹੈਗੇ ਨੇ, ਪਰ ਇਹ ਹਾਲਾਤ।
ਫਿਰ ਇਹਨਾਂ ਨੂੰ ਲੈ ਕੇ ਆਏ। ਬਿਲਕੁਲ, ਮੈਥ ਦੇ ਟੀਚਰ ਹੈ, ਬਹੁਤ ਵਧੀਆ ਮੈਥ ਦੇ ਟੀਚਰ ਹੈ, ਤੇ ਕਈ ਜਣਿਆਂ ਨੇ ਦੱਸਿਆ, ਰਿਪੋਰਟ ਕੀਤੀ ਕਿ ਬਹੁਤ ਵਧੀਆ ਪੜ੍ਹਾਉਂਦੇ ਸੀਗੇ।
ਹੂੰ ਹੂੰ
ਤੇ ਤੁਸੀਂ ਐਕਸਪੈਕਟ ਕਰ ਸਕਦੇ ਅੱਜ ਕੱਲ੍ਹ ਮੈਥ ਦੇ ਟੀਚਰ ਛੇਤੀ ਛੇਤੀ ਕਿੱਥੇ ਮਿਲਦੇ ਹੈਗੇ ਆ।
ਨਹੀਂ ਮੈਂ ਤੇ
ਤੇ ਵਧੀਆ ਜ਼ਿੰਦਗੀ ਜੀ ਹੈ ਇਹਨਾਂ ਨੇ।
ਪ੍ਰਭ ਆਸਰਾ ਦੇ ਵੱਲੋਂ ਸੋਸ਼ਲ ਮੀਡੀਆ ਤੇ ਵੀ ਕਈ ਵੀਡੀਓਜ਼ ਇਸ ਤਰ੍ਹਾਂ ਦੀ ਜਿਹੜੀ ਅਪਲੋਡ ਕੀਤੀ ਜਾਂਦੀ ਹੈ, ਜੋ ਇਹਨਾਂ ਦੇ ਸਟੂਡੈਂਟ ਹੈਗੇ ਨੇ ਉਹਨਾਂ ਦੇ ਕੋਈ ਕਮੈਂਟਸ ਆਏ ਕਿ ਕੁਝ ਕਿਸੇ ਵੀ ਵਧੀਆ?
ਬਟ ਬਿਲਕੁਲ ਜੀ, ਉਹ ਕਹਿ ਰਹੇ ਆ ਕਿ ਵੀ ਵੀ ਇਹ ਬਹੁਤ ਵੱਡੀ ਤਰਾਸਦੀ ਆ ਕਿ ਵੀ ਜਿਨ੍ਹਾਂ ਦੀ ਬਦੌਲਤ ਅਸੀਂ ਅੱਜ ਇਸ ਲੈਵਲ 'ਤੇ ਬੈਠੇ ਹਾਂ ਅਤੇ ਉਹ ਅੱਜ ਇਸ ਤਰ੍ਹਾਂ ਦੀ ਜ਼ਿੰਦਗੀ ਭੋਗ ਰਹੇ ਹੈਗੇ ਆ।
ਹੂੰ
ਅਤੇ ਉਹਨਾਂ ਨੇ ਕਈ ਕਾਫੀ ਦੂਰ ਦੁਰਾਡੇ ਰਹਿ ਰਹੇ ਆ ਅਤੇ ਕਹਿੰਦੇ ਜਦੋਂ ਵੀ ਅਸੀਂ ਆਵਾਂਗੇ, ਅਸੀਂ ਆ ਕੇ ਜ਼ਰੂਰ ਮਿਲਾਂਗੇ ਅਤੇ ਵੀ ਹੈਲਪ ਕਰਾਂਗੇ ਇਹਨਾਂ ਦੀ, ਵੀ ਤੁਸੀਂ ਸਾਡੇ ਵੱਲੋਂ ਜ਼ਰੂਰ ਇਹਨਾਂ ਦੀ ਮਤਲਬ ਦੇਖ ਰੇਖ ਚੰਗੀ ਤਰ੍ਹਾਂ ਕਰਨਾ।
ਹੂੰ ਹੂੰ
ਅਤੇ ਬਹੁਤ ਮਤਲਬ ਕਮੈਂਟਸ ਇੱਦਾਂ ਦੇ ਆਏ ਕਿ ਵੀ ਤੁਸੀਂ, ਕਈਆਂ ਨੇ ਕਿਹਾ ਵੀ ਤੁਸੀਂ ਡੋਗ ਨੂੰ ਲਿਆਂਦਾ ਕਿ ਨਹੀਂ ਲਿਆਂਦਾ, ਉਹਨਾਂ ਦੀ ਵੀ ਉਹਦੀ ਵੀ ਫਿਕਰ ਸੀਗੀ।
ਹਾਂ, ਫਿਕਰ ਹੈ।
ਹਾਂਜੀ, ਸੋ
ਇਹ ਕੋਈ ਵਿਰਲੀਆਂ ਰੂਹਾਂ ਹੁੰਦੀਆਂ ਨੇ ਜਿਨ੍ਹਾਂ ਨੂੰ ਜਿਹੜਾ ਦੂਜਿਆਂ ਦਾ ਭਲਾ ਸੋਚਦੀਆਂ ਹੈਗੀਆਂ ਨੇ, ਪਰ ਜਦੋਂ ਆਪਣੇ ਹੀ ਵੈਰੀ ਬਣ ਜਾਣ ਫੇਰ ਤਾਂ ਇਨਸਾਨ ਦਾ ਨਾ ਇੱਧਰ ਜੋਗਾ ਨਾ ਉੱਧਰ ਜੋਗਾ।
ਬਿਲਕੁਲ, ਇਹ ਸਾਨੂੰ ਮਤਲਬ ਇਹੀ ਗੱਲ ਹੈ ਕਿ ਜਦੋਂ ਬਚਪਨ 'ਚੋਂ ਸਾਡੀ ਵੀ ਪੇਰੈਂਟਸ ਵੱਲੋਂ ਵੀ ਕਈ ਵਾਰੀ ਇਹ ਉਣਤਾਈ ਰਹਿ ਜਾਂਦੀ ਆ ਕਿ ਬੱਚਿਆਂ ਨੂੰ ਅਸੀਂ ਕਿੱਦਾਂ ਸਿਖਾਈਏ, ਉਹ ਸੰਸਕਾਰ ਕਿੱਦਾਂ ਦਈਏ।
ਜੀ। ਹੂੰ
ਜੇ ਅਸੀਂ ਉਹਨਾਂ ਨੂੰ ਮਤਲਬ ਬਿਹੇਵੀਅਰਲ ਉਹਨਾਂ ਦੀ ਜੇ ਕੋਈ ਪ੍ਰੋਬਲਮਸ ਹੈਗੀਆਂ ਤਾਂ ਹੋਰ ਤੋਂ ਕਿਸੇ ਕਾਉਂਸਲਿੰਗ ਕਰਾਈਏ ਜਾਂ ਕਿਸੇ ਤਰ੍ਹਾਂ ਵੀ ਸਿੱਖਿਆ ਦਈਏ ਅਤੇ ਉਹਦੇ ਨਾਲ ਬਹੁਤ ਵਧੀਆ ਸੰਸਕਾਰ ਬਣ ਜਾਂਦੇ।
ਜੀ।
ਇਹੀ ਅਸੀਂ ਹੁਣ ਕੋਸ਼ਿਸ਼ ਕਰਦੇ ਹਾਂ ਕਿ ਅਸੀਂ ਅਵੇਅਰਨੈਸ ਕੈਂਪੇਨ ਸਾਡੇ ਰੈਗੂਲਰ ਰਹਿੰਦੇ ਆ, ਤਾਂ ਕਿ ਵੀ ਇਹਨਾਂ ਨੂੰ ਜਿਹੜੇ ਵੀ ਨਰਸਿੰਗ ਸਟੂਡੈਂਟਸ ਜਾਂ ਸਾਡੇ ਕੋਲ ਸਟੂਡੈਂਟਸ ਆਉਂਦੇ ਆ ਕਿ ਉਹਨਾਂ ਨੂੰ ਲਾਈਫ ਸਟਾਈਲ ਕਿੱਦਾਂ ਦਾ ਹੋਣਾ ਚਾਹੀਦਾ, ਕਿੱਦਾਂ ਜ਼ਿੰਦਗੀ ਜੀਣੀ ਆ।
ਹੂੰ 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 ਜੀ
ਅਤੇ ਕਿਉਂਕਿ ਆਖਰ ਨੂੰ ਜਾਣਾ ਤਾਂ ਫਿਰ ਉਸ ਪਰਮਾਤਮਾ ਦੇ ਕੋਲ ਆ ਨਾ, ਅਤੇ ਉਹਦੇ ਜਾਣ ਤੋਂ ਪਹਿਲਾਂ ਤੁਸੀਂ ਕੀ ਕੀਤਾ ਕਿ ਤੁਸੀਂ ਬਿਲਕੁਲ ਸੋਚ ਰਹੇ ਹੋ ਕਿ ਉਹਦੇ ਗੋਦ 'ਚ ਜਾ ਕੇ ਬੈਠੋਗੇ, ਨਹੀਂ ਤਾਂ 84 ਦੀ ਜੂਨ 'ਚ ਤੁਸੀਂ ਭੁਗਤਦੇ ਰਹੋਗੇ।
ਜੀ ਜੀ। ਹੂੰ ਜੀ। ਹੂੰ
ਅਤੇ ਇਸ ਕਰਕੇ ਇਹ ਜ਼ਰੂਰੀ ਹੋ ਜਾਂਦਾ ਕਿ ਅਸੀਂ ਆਪਣੇ ਬੱਚਿਆਂ ਨੂੰ ਅੱਛੇ ਸੰਸਕਾਰ ਦਈਏ ਤਾਂ ਕਿ ਉਹ ਵਧੀਆ ਇਨਸਾਨ ਬਣ ਸਕਣ।
ਜੀ। ਇਹ ਸੰਸਕਾਰਾਂ ਦੀ ਹੀ ਕਮੀ ਆ। ਪਹਿਲਾਂ ਦਾ ਸਮਾਂ ਹੁੰਦਾ ਸੀ ਕਿ ਪਰਿਵਾਰਾਂ 'ਚ ਏਕਾ ਹੁੰਦਾ ਸੀਗਾ, ਸਾਰੇ ਇਕੱਠੇ ਮਿਲਦੇ ਰਹਿੰਦੇ ਸੀ।
ਪੁਆਇੰਟ ਫੈਮਿਲੀ
ਅੱਜ ਕੱਲ੍ਹ ਪਰਿਵਾਰ ਅਲੱਗ-ਅਲੱਗ ਹੋ ਗਏ ਨੇ, ਤਾਂ ਸੰਸਕਾਰ ਵੀ ਉਸ ਤਰ੍ਹਾਂ ਦੇ ਨਾਲ ਜਿਹੜੇ ਉਹ ਰਹਿ ਗਏ ਹੈ।
ਜਾਂਦੇ ਆ। ਬਿਲਕੁਲ ਜੀ, ਨਿਊਟਰਲ ਫੈਮਲੀਜ਼ ਹੋ ਗਈਆਂ ਹੈ ਅਤੇ ਮਾਂ ਬਾਪ ਬੱਚੇ ਨੂੰ ਮੋਬਾਇਲ ਫੜਾ ਦੇਣਗੇ ਜਾਂ ਟੀਵੀ ਦੇ ਅੱਗੇ ਬਿਠਾ ਦੇਣਗੇ, ਬਿਠਾ ਕੇ ਆਪ ਆਪਣੇ ਕੰਮ 'ਤੇ ਚਲੇ ਜਾਣਗੇ। ਜਿਸ ਕਾਰਨ ਜਦੋਂ ਪਹਿਲਾਂ ਸੀ ਕਿ ਦਾਦਾ ਦਾਦੀ ਉਹਨਾਂ ਨੂੰ ਕੁਛ ਦੱਸਦੇ ਸੀਗੇ ਕਿ ਤੁਸੀਂ ਇੱਦਾਂ ਨਹੀਂ ਕਰਨਾ, ਇੱਦਾਂ ਕਰਨਾ, ਇਹ ਸਾਡੇ ਲਈ ਠੀਕ ਹੈ, ਇਹਦੇ ਨਾਲ ਇਹ ਪ੍ਰੋਬਲਮਸ ਆਉਂਦੀਆਂ ਹੈਗੀਆਂ, ਉਹਨਾਂ ਨੂੰ ਫਿਊਚਰ ਦੇ ਇਫੈਕਟਸ ਉਹ ਪਹਿਲਾਂ ਤੋਂ ਸਮਝਾ ਦਿੰਦੇ ਸੀ, ਬੱਚਾ ਅਲਰਟ ਰਹਿੰਦਾ ਸੀਗਾ।
ਹੂੰ ਹੂੰ
ਬਟ ਅੱਜ ਦੀ ਲਾਈਫ 'ਚ ਮਤਲਬ ਬੱਚੇ ਨੂੰ ਅਤੇ ਮਾਂ ਬਾਪ ਨੂੰ ਜ਼ਿਆਦਾ ਦੇਰ ਇਕੱਠੇ ਬੈਠਣ ਦਾ ਮੌਕਾ ਨਹੀਂ ਮਿਲਦਾ, ਅਤੇ ਇਹ ਬਹੁਤ ਜ਼ਰੂਰੀ ਹੈ ਕਿ ਜਾਂ ਤਾਂ ਪੇਰੈਂਟਸ ਹੀ ਆਪ ਕੋਲ ਬੈਠਣ ਜਾਂ ਫਿਰ ਗ੍ਰੈਂਡ ਪੇਰੈਂਟਸ ਦੇ ਨਾਲ ਇੱਕਮਿਕ ਹੋ ਕੇ ਰਹਿਣ।
ਜੀ ਜੀ। ਹੂੰ ਹੁਣ ਬਾਪੂ ਜੀ ਦੀ ਕੁਛ ਮੈਂਟਲੀ ਹੈਲਥ 'ਚ ਕੋਈ ਸੁਧਾਰ ਹੋਇਆ? ਬਾਪੂ ਜੀ ਗੱਲਾਂ ਬਾਤਾਂ ਕਰਦੇ ਉੱਦਾਂ?
ਨਹੀਂ, ਹਜੇ ਥੋੜ੍ਹਾ ਸਮਾਂ ਹੋਇਆ, ਸਾਈਕੈਟ੍ਰਿਕ ਟਰੀਟਮੈਂਟ ਸ਼ੁਰੂ ਹੋ ਚੁੱਕਿਆ, ਬਟ ਇਹ ਆ ਕਿ ਅਲਰਟ ਹੋ ਗਿਆ ਅੱਗੇ ਨਾਲੋਂ।
ਹੂੰ ਹੂੰ ਜੀ
ਪਹਿਲਾਂ ਬਹੁਤ ਹੀ ਮਤਲਬ ਸੁਸਤੀ ਜੀ, ਅਜੀਬ ਜਿਹਾ ਸੀਗਾ, ਹੁਣ ਅਲਰਟ ਹੈਗੇ ਆ ਅਤੇ ਆਸ ਹੈ ਸਾਨੂੰ ਕਿ ਇਹ ਹੌਲੀ ਹੌਲੀ ਜਲਦੀ ਇੰਪਰੂਵ ਹੋਣਗੇ ਅਤੇ ਕਿਸੇ ਦਿਨ ਹੋ ਸਕਦਾ ਤੁਹਾਡੇ ਨਾਲ ਗੱਲਾਂ ਕਰਦੇ ਮਿਲਣ।
ਜੀ। ਬਾਕੀ ਉਹ ਘੜੀ ਦਾ ਸਾਨੂੰ ਵੀ ਇੰਤਜ਼ਾਰ ਹੋਵੇਗਾ ਜਦੋਂ ਬਾਪੂ ਜੀ ਖੁੱਲ੍ਹ ਕੇ ਗੱਲਬਾਤ ਕਰਨਗੇ। ਕੁਝ ਜਿਹੜੇ ਹੋਰ ਵੀ ਇੱਥੇ ਪਰਿਵਾਰ ਦੇ ਜੀ ਹੈਗੇ ਨੇ, Prabh Aasra ਦੇ ਪਰਿਵਾਰ ਦੇ ਨਾਲ ਇੱਥੇ ਆਪਣਾ ਸਮਾਂ ਬਤੀਤ ਕਰ ਰਹੇ ਨੇ। ਇਹ ਨੇ ਬਾਪੂ ਬਲਵੀਰ ਸਿੰਘ ਜੀ, ਜੋ ਕਿ ਦੇਖ ਸਕਦੇ ਹੋ ਕਿ ਗੁਰਸਿੱਖੀ ਅਵਤਾਰ ਦੇ ਵਿੱਚ ਹੈਗੇ ਨੇ। ਅਤੇ ਬਾਪੂ ਜੀ ਦੀ ਕਹਾਣੀ ਜੋ ਤੁਸੀਂ ਸੁਣੋਗੇ ਤਾਂ ਤੁਹਾਡੇ ਵੀ ਜਿਹੜੇ ਕੀ ਹੈ ਦਿਲ ਵਲੂੰਧਰਿਆ ਜਾਵੇਗਾ ਕਿ ਜਦੋਂ ਆਪਣੇ ਹੀ ਸਾਥ ਛੱਡ ਗਏ ਤਾਂ ਫਿਰ ਬਾਪੂ ਜੀ ਨੇ ਸਹਾਰਾ ਲਿਆ ਇਸ ਸੰਸਥਾ ਦਾ, Prabh Aasra ਦਾ। ਗੱਲਬਾਤ ਕਰਦੇ ਹਾਂ। ਬਾਪੂ ਜੀ, ਕਿਵੇਂ ਹੋ?
ਹਾਂ, ਠੀਕ ਹੈ ਜੀ, ਬਹੁਤ ਵਧੀਆ ਜੀ।
ਠੀਕ ਹੋ? ਚੜ੍ਹਦੀ ਕਲਾ ਚੋ ਜੀ? ਆ ਹੁਣ ਫਰਕ ਹੈ ਜੀ, ਲੱਤ ਠੀਕ ਹੋ ਗਈ ਤੁਹਾਡੀ?
ਹਾਂ, ਲੱਤ ਠੀਕ ਹੈ ਜੀ।
ਕੀ ਹੋਇਆ ਕੀ ਸੀ ਬਾਪੂ ਜੀ ਆ?
ਐਕਸੀਡੈਂਟ ਹੋ ਗਿਆ ਸੀ, ਆਟੋ ਪਲਟ ਗਿਆ ਸੀ।
ਆਟੋ ਪਲਟ ਗਿਆ ਸੀ, ਫਿਰ ਕਾਫੀ ਜ਼ਖਮ ਡੂੰਘਾ ਹੋ ਗਿਆ।
ਹਾਂਜੀ ਹਾਂ, ਕਾਫੀ ਦੇਰ ਹੋ ਗਈ।
ਹੂੰ ਹੂੰ
ਇਹ 9 ਤਰੀਕ ਨੂੰ ਹੋਇਆ ਸੀ, 9ਵੇਂ ਮਹੀਨੇ ਦੀ ਨੂੰ।
9ਵੇਂ ਮਹੀਨੇ ਪਿਛਲੇ ਸਾਲ 2023 ਚ, ਹੈ ਨਾ ਜੀ?
ਹਾਂਜੀ।
ਤੇ ਉਦੋਂ ਤੋਂ ਹੁਣ ਫਰਕ ਪੈ ਗਿਆ ਹੈ, ਲੱਤ ਠੀਕ ਹੋ ਗਈ, ਤੁਰਨ ਲੱਗ ਗਿਆ।
ਹਾਂ, ਤੁਰਨ ਲੱਗ ਗਿਆ ਜੀ, ਬਹੁਤ ਵਧੀਆ ਇਲਾਜ ਕਰਾਇਆ ਇਹਨਾਂ ਨੇ।
ਹੂੰ ਹੂੰ
ਹਾਂ, ਦੋ ਤਿੰਨ ਦਫਾ ਐਕਸਰੇ ਹੋਇਆ, ਆਪਰੇਸ਼ਨ, ਰਾੜਾਂ ਪਈਆਂ ਨੇ ਇਹਦੇ 'ਚ।
ਹੂੰ ਅੱਛਾ ਜੀ।
ਹਾਂ, ਫਿਰ ਹੱਡੀ ਵੱਧ ਗਈ, ਬਾਹਰ ਨਿਕਲ ਗਈ, ਹੱਡੀ ਪਾਈ ਉਹਨਾਂ ਨੇ ਇੱਥੋਂ ਕੱਢ ਕੇ।
ਹੂੰ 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 ਜੀ।
ਸਾਰਾ ਜਾਣੀ ਵਧੀਆ ਟਰੀਟਮੈਂਟ ਕਰਿਆ ਇਹਨੇ, ਚਲਦੇ ਹੋ ਗਏ ਜਾਣੀ ਵਧੀਆ ਇਹਨਾਂ ਦੇ ਆਸਰੇ ਨਾਲ।
ਹੂੰ ਸੋ ਬੀਬੀ, ਜਦੋਂ ਮਿਲੇ ਸੀ ਤੁਹਾਨੂੰ ਬਲਵੀਰ ਸਿੰਘ ਜੀ, ਕੀ ਹਾਲਾਤ ਸੀ ਇਹਨਾਂ ਦੇ, ਕੀ ਪੋਜੀਸ਼ਨ ਸੀਗੀ?
ਹਾਂਜੀ।
ਇਹ ਦੇਖਿਆ ਕਿ ਲੱਤ ਦਾ ਜ਼ਖਮੀ ਬੜਾ ਡੂੰਘਾ।
ਹਾਂਜੀ, ਜਿਸ ਟਾਈਮ ਇਹ ਸਾਡੇ ਕੋਲ ਆਏ ਆ, ਰੋਡਸ ਪਈਆਂ ਹੋਈਆਂ ਸੀ ਕਾਫੀ ਇਹਨਾਂ ਦੇ ਪੂਰੀ ਲੱਤ ਦੇ ਵਿੱਚ ਰੋਡ ਸੀਗੀਆਂ ਤੇ ਜ਼ਖਮ ਵੀ ਕਾਫੀ ਖਰਾਬ ਹੋਇਆ ਸੀ।
ਹੂੰ
ਇਹਨਾਂ ਦੀ ਹਾਲਤ ਵੀ ਕਾਫੀ, ਕਿਉਂਕਿ ਇੰਨੇ ਜ਼ਿਆਦਾ ਪੇਨ 'ਚ ਸੀਗੇ ਕਿ ਐਕਸਪ੍ਰੈਸ ਵੀ ਨਹੀਂ ਕਰ ਪਾ ਰਹੇ ਸੀਗੇ ਤੇ ਬਾਰ-ਬਾਰ ਉਸ ਜ਼ਖਮ ਦੀ ਗੱਲ ਕਰ ਰਹੇ ਸੀਗੇ।
ਹੂੰ ਹੂੰ
ਤੇ ਆਂਦੇ ਹੀ ਇਹਨਾਂ ਨੂੰ ਹਸਪੀਟਲਾਈਜ਼ ਕੀਤਾ ਗਿਆ। ਤੇ ਜਿਹੜਾ ਕਿ ਆਉਣ ਵਾਲੀ ਘਟਨਾ ਉਹ ਦੱਸਣਾ ਚਾਹਾਂਗੀ ਕਿ ਕੋਈ ਇੱਥੇ ਖੰਨੇ ਇੱਧਰ ਸਮਰਾਲੇ ਦੇ ਕੋਲ ਇਹ ਸੜਕ 'ਤੇ ਮਿਲੇ ਸੀ ਕਿਸੇ ਨੂੰ, ਕਾਫੀ ਤਰਸਯੋਗ ਹਾਲਤ ਦੇ ਵਿੱਚ, ਕਾਫੀ ਜ਼ਿਆਦਾ ਕੱਪੜੇ ਖਰਾਬ ਸੀਗੇ ਤੇ ਉਹ ਕਿਤੋਂ ਵਿਆਹ ਤੋਂ ਵਾਪਸ ਆ ਰਹੇ ਸੀਗੇ।
ਹੂੰ ਜੀ। ਹੂੰ ਹੂੰ
ਜਦੋਂ ਉਹਨੇ ਇਨਸਾਨ ਨੇ ਦੇਖਿਆ, ਕਾਫੀ ਉਹਨਾਂ ਨੂੰ ਮਤਲਬ ਚੰਗੀ ਭਾਵਨਾ ਵਾਲੇ ਸੀਗੇ, ਉਹਨਾਂ ਨੇ ਦੇਖਿਆ ਕਿ ਵੀ ਇੰਨੀ ਤਰਸਯੋਗ ਹਾਲਤ ਵਿੱਚ ਇਹ ਸੜਕ 'ਤੇ ਪਏ ਆ, ਵੀ ਇੱਦਾਂ ਦਾ ਕੋਈ ਵੀ ਐਕਸੀਡੈਂਟ ਹੋ ਜਾਏਗਾ ਜਾਂ ਇਹ ਨੁਕਸਾਨੇ ਜਾਏਗਾ। ਤੇ ਉਹਨਾਂ ਨੇ ਫਿਰ ਆਪਣੇ ਪਰਿਵਾਰ ਨੂੰ ਟੈਕਸੀ ਕਰਕੇ ਘਰ ਭੇਜ ਦਿੱਤਾ ਤੇ ਆਪ ਉਹਨਾਂ ਨੂੰ ਲੈ ਕੇ ਸਾਡੇ ਕੋਲ ਪਹੁੰਚੇ।
ਅੱਛਾ,
ਤੇ
ਚਲੋ ਵਾਹਿਗੁਰੂ ਉਹਨਾਂ ਦਾ ਵੀ ਭਲਾ ਕਰੇ ਕਿ ਇਹਨਾਂ ਦਾ ਦੁੱਖ ਟੁੱਟਿਆ ਹੋਇਆ ਹੋਣਾ।
ਬਿਲਕੁਲ ਜੀ, ਉਹਨਾਂ ਦਾ ਬਹੁਤ ਵੱਡਾ ਮਤਲਬ ਸਹਿਯੋਗ ਸੀ ਇਹਨਾਂ ਵਾਸਤੇ। ਤੇ ਇੱਥੇ ਆ ਕੇ ਜਦੋਂ ਅਸੀਂ ਇਹਨਾਂ ਨੂੰ ਹਸਪੀਟਲਾਈਜ਼ ਕੀਤਾ ਤੇ ਐਕਸਰੇ ਵਗੈਰਾ ਕਰਾਇਆ ਸਾਰਾ, ਆਰਥੋ ਵਾਲੇ ਡਾਕਟਰ ਨੂੰ ਦਿਖਾਇਆ, ਤਾਂ ਉਹਦੇ ਵਿੱਚ ਹਜੇ ਵੀ ਕਾਫੀ ਊਣਤਾਈ ਸੀਗੀ।
ਹੂੰ
ਡਾਕਟਰ ਕਹਿੰਦੇ ਕਿ ਨਹੀਂ, ਇਹ ਦੁਬਾਰਾ ਆਪਰੇਟ ਕਰਨਾ ਪਏਗਾ ਆਪਾਂ ਨੂੰ।
ਜੀ।
ਤੇ ਫਿਰ ਇਹਨਾਂ ਦਾ ਟਰੀਟਮੈਂਟ ਚੱਲਿਆ ਤੇ ਜਦੋਂ ਇਨਫੈਕਸ਼ਨ ਦੂਰ ਹੋਈ ਤਾਂ ਫਿਰ ਨਾਲ ਦੁਬਾਰਾ ਆਪਰੇਟ ਕੀਤਾ। ਤੇ ਹੁਣ ਦੁਬਾਰਾ ਆਪਰੇਟ ਤੋਂ ਬਾਅਦ ਹੁਣ ਇਹਨਾਂ ਨੂੰ ਚੱਲਣ ਵਿੱਚ ਥੋੜ੍ਹੀ ਹੁਣ ਆਸਾਨੀ ਹੈ ਤੇ ਉਹ ਜ਼ਖਮ ਹੈ ਹੌਲੀ ਹੌਲੀ ਹੀਲ ਹੋਣਗੇ, ਕਿਉਂਕਿ ਕਾਫੀ ਜ਼ਿਆਦਾ ਸੀਗੇ ਪਹਿਲਾਂ ਤਾਂ ਇਹ ਤੁਰ ਨਹੀਂ ਸੀ ਪਾਏ।
ਹੂੰ ਜੀ। ਹੂੰ ਹੂੰ ਜੀ। ਹੂੰ ਹੂੰ ਜੀ।
ਇਹ ਕਾਫੀ ਆਪ ਜੀ ਨਾਲ ਵੀ ਗੱਲਾਂ ਸਾਂਝੀਆਂ ਕਰ ਲੈਣਗੇ।
ਗੱਲਬਾਤ ਕਰਾਂਗੇ ਬਾਪੂ ਜੀ ਨਾਲ, ਆਪਾਂ ਗੱਲਬਾਤ ਕਰਾਂਗੇ ਪੂਰੀ।
ਹਾਂਜੀ,
ਬਾਪੂ ਜੀ, ਕਿਵੇਂ ਹੈਗਾ ਤੁਹਾਡਾ ਪਰਿਵਾਰ, ਕਿੱਥੇ ਆ ਫੇ?
ਪਰਿਵਾਰ ਤਾਂ ਹੈਗਾ ਜੀ, ਪਰਿਵਾਰ ਮੈਂ ਜਗ੍ਹਾ ਕਰਵਾਉਣ ਦੇ ਵਜ੍ਹਾ ਨਾਲ ਨਾ ਪਰਿਵਾਰ ਸਾਰਾ ਹੀ ਟੁੱਟ ਗਿਆ ਮੇਰੇ ਨਾਲ, ਵੀ ਤੈਂ ਸਾਨੂੰ ਪੁੱਛਿਆ ਵੀ ਨਹੀਂ ਹੈਗਾ, ਤੂੰ ਆਪਣੇ ਆਪ ਹੀ ਸ਼ਾਦੀ ਕਰ ਲਈ।
ਅੱਛਾ। ਹੂੰ ਹੂੰ ਅੱਛਾ।
ਬਸ ਉਹਦੇ ਨਾਲ ਨਾਰਾਜ਼ਗੀ ਦੀ ਫੜ ਗਏ, ਉਹ ਹੌਲੀ ਹੌਲੀ ਟੁੱਟਦੇ ਚਲੇ।
ਹੂੰ ਕੌਣ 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 ਸੀ ਪਰਿਵਾਰ ਦੇ ਵਿੱਚ?
ਉਸ ਇੱਕੋ ਛੋਟਾ ਭਰਾ ਸੀ, ਬਾਕੀ ਦੋ ਬੜੇ ਤੋਂ ਦੋ ਡੈਥ ਹੋ ਗਏ।
ਅੱਛਾ ਜੀ। ਤੇ ਬਾਕੀ
ਹਾਂਜੀ ਹਾਂ।
ਤੁਹਾਡੇ ਬੱਚੇ?
ਤੁਹਾਡੇ ਬੱਚੇ, ਤੁਹਾਡੀ ਘਰ ਵਾਲੀ?
ਬੱਚੇ ਮੇਰਾ ਤਾਂ ਹੈ ਨਹੀਂ ਜੀ, ਪਹਿਲੇ ਵਿਆਹ ਦਾ ਤਾਂ ਕੋਈ ਬੱਚਾ ਹੈ ਨਹੀਂ ਜੀ, ਉਹ ਤਾਂ ਕੈਂਸਰ ਹੋ ਗਿਆ ਸੀ।
ਅੱਛਾ, ਤੁਸੀਂ ਦੂਜਾ ਕਰਵਾਇਆ ਸੀ?
ਹਾਂ, ਦੂਜਾ ਵਿਆਹ ਵੀ ਕਿਸੇ ਨੇ ਮੇਰੇ ਗਲ ਮੜ੍ਹਤੇ ਜੀ, ਤੁਹਾਨੂੰ ਦੱਸੀ ਤੀ ਕਹਾਣੀ ਮੈਂ ਅੱਗੇ ਵੀ।
ਅੱਛਾ
ਠੀਕ ਨਹੀਂ ਤੀ ਇਹਦੇ ਹਾਲਤ, ਕਰੈਕਟਰ ਠੀਕ ਨਹੀਂ ਤੀ ਇਹਦਾ, ਵਧੀਆ ਨਹੀਂ ਸੀ।
ਅੱਛਾ। ਹਾਂ।
ਮੈਨੂੰ ਤਾਂ ਬਾਅਦ 'ਚ ਪਤਾ ਲੱਗਿਆ ਫਿਰ।
ਤੇ
ਉਹ ਜਗ੍ਹਾ ਮੈਂ ਭੁਲੇਖੇ ਨਾਲ ਕਰਾ ਬੈਠਿਆ ਨਾ ਕਾਲੀ ਦੇ ਨਾਲ।
ਕਿਹਦੇ ਨਾਲ ਕਰਵਾਤੀ? ਘਰ ਵਾਲੀ ਦੇ।
ਹਾਂ,
ਅੱਛਾ, ਯਾਨੀ ਕਿ ਘਰ ਵਾਲੀ ਦੂਜਾ ਵਿਆਹ ਕਰਵਾਇਆ ਸੀ, ਉਹਦੇ ਨਾਲ ਜਗ੍ਹਾ ਹੋ ਗਈ, ਉਸ ਤੋਂ ਬਾਅਦ ਧੋਖਾ ਦਿੱਤਾ।
ਹਾਂ, ਬੱਚੇ ਵੀ ਪਿੱਛੋਂ ਹੀ ਆਏ ਸੀ, ਮੈਂ ਪਾਲ ਤੇ 12 12 ਪੜ੍ਹਾ ਤੇ। 2023 ਚ ਫਿਰ ਵੇਚ ਵੂਚ ਕੇ ਰਾਹ ਪਏ। ਮੈਂ ਫਿਰ ਬਾਵਲਾ ਹੋ ਗਿਆ ਬਹੁਤ ਜ਼ਿਆਦਾ, ਦਾਰੂ ਦੂਰੂ ਪੀਣ ਲੱਗ ਗਿਆ, ਕੋਈ ਸਹਾਰਾ ਨਾ ਬਣਾ, ਜਿਹੜੇ ਪੈਸੇ ਦੀ ਐਕਸੀਡੈਂਟ ਹੋ ਗਿਆ ਫਿਰ ਬਸ ਹਾਲਤ ਖਰਾਬ।
ਐਕਸੀਡੈਂਟ ਕਿੱਦਾਂ ਹੋਇਆ ਸੀ ਬਾਪੂ ਜੀ?
ਆਟੋ ਪਲਟ ਗਿਆ ਸੀਗਾ ਜੀ।
ਅੱਛਾ, ਆਟੋ ਚਲਾਉਂਦੇ ਸੀ ਤੁਸੀਂ ਕਿ ਬੈਠੇ ਸੀਗੇ ਉਹਦੇ ਵਿੱਚ? ਵਿੱਚ ਬੈਠੇ ਸੀ।
ਬੈਠ ਕੇ ਆਟੋ ਪਲਟ ਗਿਆ, ਥੱਲੇ ਆ ਗਿਆ ਜੀ। ਹਾਂਜੀ।
ਤੇ ਹੁਣ ਕੋਈ ਤਾਲਮੇਲ ਨਹੀਂ ਹੈ ਕੋਈ ਪਰਿਵਾਰ ਦੇ ਨਾਲ, ਕਿਸੇ ਨਾਲ ਗੱਲਬਾਤ ਨਹੀਂ?
ਕੋਈ ਗੱਲ ਕੋਈ ਨਹੀਂ ਆਉਂਦਾ, ਕੋਈ ਹੈ ਨਹੀਂ ਸਾਰਾ ਕੁਛ।
ਹੁਣ ਤੁਸੀਂ ਇੱਥੇ ਰੱਬ ਦੇ ਘਰ ਆਏ ਹੈਗੇ ਹੋ, ਪ੍ਰਭ ਆਸਰਾ ਸੰਸਥਾ ਰੱਬ ਦਾ ਦੂਜਾ ਘਰ ਕਹਿ ਦਈਏ ਇਹਨਾਂ ਨੂੰ।
ਬਹੁਤ ਵਧੀਆ ਕਰਿਆ, ਮੇਰਾ ਤਾਂ ਇਲਾਜ ਕਰਾਇਆ, ਵਧੀਆ ਇੱਥੇ ਸੇਵਾ, ਸਾਰਾ ਕੁਛ ਇੱਥੇ ਵਧੀਆ ਪ੍ਰਬੰਧ ਹੈ, ਸਾਰਾ ਕੁਛ, ਕੋਈ ਪ੍ਰੋਬਲਮ ਨਹੀਂ ਹੈ।
ਸੋ ਦੇਖੋ ਕਿ ਜੀਵਨ ਸਾਥੀ ਦੇ ਉੱਪਰ ਕਹਿ ਦਿੰਦੇ ਸਭ ਤੋਂ ਵੱਧ ਭਰੋਸਾ ਹੁੰਦਾ, ਆਪਣਾ ਹਮਸਫਰ ਕਹਿ ਦਈਏ ਜ਼ਿੰਦਗੀ ਦਾ, ਪਰ ਉਹੀ ਦਗੇਬਾਜ਼ ਨਿਕਲੇ।
ਇਹੀ ਤਾਂ ਤਰਾਸਦੀ ਹੈ ਕਿ ਵੀ ਜਦੋਂ ਆਪਣਿਆਂ ਨੂੰ ਜਿਹੜੀ ਪ੍ਰਾਪਰਟੀ ਆ ਉਹਦੇ ਤਾਂ ਅਸੀਂ ਵਾਰਸ ਬਣ ਜਾਂਦੇ ਆ, ਲੇਕਿਨ ਆਪਣਿਆਂ ਦੇ ਅਸੀਂ ਵਾਰਸ ਨਹੀਂ ਬਣਦੇ। ਇਹ ਕਿਤੇ ਨਾ ਕਿਤੇ ਜਦੋਂ ਤੱਕ ਸਾਨੂੰ ਇਹ ਨਹੀਂ ਯਾਦ ਕਿ ਸਾਡੇ ਤੇ ਵੀ ਇਹ ਬਜ਼ੁਰਗੀ ਆਣੀ ਆ, ਸਾਡੇ ਤੇ ਵੀ ਉਹ ਲੈਵਲ ਆਣਾ ਹੈਗਾ, ਉਦੋਂ ਤੱਕ ਇਹ ਚੀਜ਼ਾਂ ਨੂੰ ਅਸੀਂ ਭੁੱਲ ਹੀ ਜਾਂਦੇ ਆ।
ਕਹਿੰਦੇ ਨੇ ਵਾਹਿਗੁਰੂ ਦੀ ਜਿਹੜੀ ਲਾਠੀ ਉਹ 'ਚ ਆਵਾਜ਼ ਨਹੀਂ ਹੁੰਦੀ, ਇੱਕ ਹੱਥ ਭਰ, ਇੱਕ ਹੱਥ ਕਰ, ਇੱਕ ਹੱਥ ਭਰ, ਉਹ ਸੇਮ ਚੀਜ਼ ਹੋ ਜਾਂਦੀ।
ਬਿਲਕੁਲ ਜੀ। ਇਹਦਾ ਤਾਂ ਫੌਜ ਚੋਂ ਰਿਟਾਇਰ ਹੋਏ ਸੀ ਆਪ?
ਅੱਛਾ ਜੀ, ਯਾਨੀ ਕਿ ਫੌਜ ਦੇ ਵਿੱਚ ਨੌਕਰੀ ਕੀਤੀ ਬਾਪੂ?
ਹਾਂਜੀ ਹਾਂ, ਇਨਫੈਂਟਰੀ 'ਚ ਸੀ 13 ਪੰਜਾਬ 'ਚ।
ਅੱਛਾ ਜੀ।
ਹਾਂਜੀ ਹਾਂ।
ਤਾਂ ਦੇਖੋ ਕਿ ਐਜੂਕੇਟ ਵੀ ਹੋਣਗੇ ਫਿਰ ਵਧੀਆ।
ਹਾਂਜੀ, ਬਿਲਕੁਲ ਵਧੀਆ ਐਜੂਕੇਟਿਡ ਹੈਗੇ ਆ, ਤੇ ਉਹ ਮਤਲਬ ਉਹ ਹਾਲਾਤ ਕਈ ਵਾਰੀ ਪਰਮਾਤਮਾ ਨੇ ਕਿੱਦਾਂ ਦੇ ਦਿਖਾਣੇ ਆ। ਜੇ ਰਿਟਾਇਰ ਹੋਏ ਹੁੰਦੇ, ਅੱਜ ਇਹ ਪੈਨਸ਼ਨ ਲੈਂਦੇ ਹੁੰਦੇ, ਆਪਣੇ ਲਈ ਕੇਅਰ ਟੇਕਰ ਰੱਖ ਸਕਦੇ ਸੀ ਸਭ ਕੁਝ, ਬਟ ਕਿਉਂਕਿ ਕਈ ਵਾਰੀ ਉਹ ਸਾਨੂੰ ਪੂਰਬਲੇ ਕਰਮਾਂ ਦਾ ਜਿਹੜਾ ਲੇਖਾ ਜੋਖਾ ਨਾ, ਉਹ ਇੱਥੇ ਹੀ ਮਿਲ ਜਾਂਦਾ। ਤੇ ਹਾਂ, ਉਹ ਕਈ ਵਾਰੀ ਕਿ ਸਾਨੂੰ ਹਾਂਜੀ, ਉਹ ਸਾਨੂੰ ਸਮਝਣਾ ਪਏਗਾ ਕਿ ਸਾਡੇ ਜਿਹੜੇ ਪੂਰਬਲੇ ਕਰਮ ਹੈ ਕਿਹੜੇ ਆ।
ਕਹਿੰਦੇ ਨੇ ਕਿ ਨਰਕ ਸਵਰਗ ਸਾਰਾ ਇੱਥੇ ਹੀ ਹੈ।
ਕੁਛ ਦੇਰ ਪਹਿਲਾਂ ਵਾਲੇ ਵੀ ਕਈ ਵਾਰੀ ਪੂਰਬਲੇ ਬਣ ਜਾਂਦੇ ਆ, ਤੇ ਸਾਨੂੰ ਉਸ ਨੂੰ ਸਮਝ ਕੇ ਚੰਗੇ ਕਰਮਾਂ ਵੱਲ ਤੁਰਨਾ ਚਾਹੀਦਾ, ਜੇ ਇਨਸਾਨੀਅਤ ਵੱਲ ਤੁਰਨਾ ਚਾਹੀਦਾ ਹੈਗਾ, ਜਿੱਥੇ ਲੋੜਵੰਦ ਆ ਉਹਦੀ ਹੈਲਪ ਕਰਨੀ ਚਾਹੀਦੀ, ਸਪੋਰਟ ਕਰਨੀ ਚਾਹੀਦੀ ਆ, ਤਾਂ ਪਰਮਾਤਮਾ ਤਾਂ ਫਿਰ ਆਪਣੇ ਆਪ ਬਾਂਹ ਫੜਦਾ। ਇਹ ਇਹਨਾਂ ਦੇ ਕੋਈ ਚੰਗੇ ਕਰਮ ਸੀਗੇ ਕਿ ਇਹ ਸਾਡੇ ਕੋਲ ਇੱਥੇ ਪਹੁੰਚ ਗਏ, ਪ੍ਰਭ ਆਸਰਾ ਜੋ ਪਰਮਾਤਮਾ ਦੇ ਘਰ 'ਚ ਪਹੁੰਚ ਗਏ, ਕਿ ਇਹਨਾਂ ਦਾ ਟ੍ਰੀਟਮੈਂਟ ਹੋਇਆ ਵਧੀਆ ਤਰੀਕੇ ਦੇ ਨਾਲ। ਤੇ ਹੁਣ ਆਸ ਕਰਦੇ ਹਾਂ ਕਿ ਇਹ ਵੀ ਹੁਣ ਸਾਡੇ ਨਾਲ ਐਜ਼ ਅ ਟੀਮ ਪਰਿਵਾਰ ਨੂੰ ਨਾਲ ਹੈਲਪ ਕਰਨਗੇ।
ਤੇ ਬਾਪੂ ਜੀ, ਸੇਵਾ ਪੂਰੀ ਹੋ ਰਹੀ ਤੁਹਾਡੀ ਇੱਥੇ?
ਬਹੁਤ ਸੇਵਾ।
ਹੁਣ ਤੁਸੀਂ ਵੀ ਕਰੋਗੇ, ਹੋਰ ਜਿਹੜੇ ਕਿ ਮਹਿਮਾਨ ਆਣਗੇ ਇੱਥੇ?
ਜਿੰਨਾ ਕੁ ਚਿਰ ਹੋਊ ਕਰਾਂਗੇ ਜੀ, ਜਿੰਨਾ ਚਿਰ ਸਾਹ ਹੈ।
ਤਾਂ ਖੁਸ਼ ਹੈ ਰੂਹ ਪੂਰੀ ਖੁਸ਼ ਹੈ ਇੱਥੇ?
ਹਾਂ, ਖੁਸ਼ ਹੈ ਜੀ।
ਤਾਂ ਦੇਖੋ ਮੈਮ ਕਿ ਜਦੋਂ ਇਨਸਾਨ ਇਕੱਲਾ ਹੁੰਦਾ ਨਾ, ਉਹਨਾਂ ਨੂੰ ਕੁਛ ਨਾ ਕੁਛ ਯਾਨੀ ਕਿ ਚਾਹੀਦਾ ਹੁੰਦਾ। ਇਹ ਇੱਕ ਹੁਨਰ ਨਿਖਾਰਨ ਦੀ ਕਲਾ ਹੈਗੀ ਹੈ ਕਿ ਉਹਨਾਂ ਨੂੰ ਖੇਡਾਂ ਦੇ ਵੱਲ ਜੋੜਿਆ ਜਾਵੇ।
ਹਾਂਜੀ, ਇਹ ਬਹੁਤ ਜ਼ਰੂਰੀ ਹੈ ਕਿ ਤੁਹਾਡਾ ਜਿੰਨੀ ਦੇਰ ਤੱਕ ਮਾਈਂਡ ਆਕੂਪਾਈਡ ਨਹੀਂ ਆ, ਤਾਂ ਕੋਈ ਨਾ ਕੋਈ ਪ੍ਰੋਬਲਮ ਹੋ ਜਾਏਗੀ, ਕੋਈ ਨਾ ਕੋਈ ਮਿਸਹੈਪਨਿੰਗ ਹੋ ਜਾਏਗੀ। ਇਹਨਾਂ 'ਚ ਲੜਾਈ ਝਗੜਾ ਹੋਏਗਾ ਇੱਕ ਦੂਜੇ ਦੇ ਨਾਲ, ਕੋਈ ਨਾ ਕੋਈ ਗਾਲੀ ਗਲੋਚ ਹੋਏਗਾ, ਤੇ ਇਹਨਾਂ ਨੂੰ ਰੀਹੈਬਿਲਿਟੇਸ਼ਨ ਕਰਨ ਲਈ ਇਹ ਚੀਜ਼ਾਂ ਜ਼ਰੂਰੀ ਆ ਕਿ ਤੁਸੀਂ ਸਾਰੇ ਦਿਨ ਨੂੰ ਅਲੱਗ-ਅਲੱਗ ਐਕਟੀਵਿਟੀਜ਼ ਕਿੱਦਾਂ ਡਿਵਾਈਡ ਕਰਦੇ ਆ, ਤਾਂ ਕਿ ਇਹ ਫਿਰ ਤੋਂ ਪੁਨਰਵਾਸ ਕਰ ਸਕਣ।
ਕੁਝ ਇੱਦਾਂ ਵੀ ਹੋਇਆ ਕਿ ਜਿਵੇਂ ਆ ਸਾਰੇ ਰਲ ਮਿਲ ਕੇ ਰਹਿ ਰਹੇ ਨੇ, ਕਿਸੇ ਇੱਕ ਦੂਜੇ ਨਾਲ ਇੰਨੀ ਸਾਂਝ ਹੋ ਗਈ ਕਿ ਉਸ ਦੇ ਬਿਨਾਂ ਰਹਿਣਾ ਵੀ ਔਖਾ ਹੋ ਜਾਵੇ?
ਹਾਂਜੀ, ਬਿਲਕੁਲ। ਹੁਣ ਜਿਵੇਂ ਤੁਸੀਂ ਉਧਰ ਮਿਲ ਕੇ ਆਏ ਆ, ਸਾਡੇ ਕੁਝ ਇਨਹੈਬਿਟੈਂਟ ਹੈਗੇ ਆ, ਮੈਂ ਉਹਨਾਂ ਨੂੰ ਗੇਮਸ, ਉਹ ਨੈਸ਼ਨਲ ਵੀ ਖੇਡ ਚੁੱਕੀ ਹੈ ਬੱਚੀ, ਲੇਕਿਨ ਅੰਦਰ ਉਹ ਜਿਹੜੀ ਮੇਰੇ ਨਾਲ ਮਿਲਣ ਆਈ ਸੀਗੀ, ਉਹਦੇ ਨਾਲ ਉਹਨਾਂ ਦੀ ਇੰਨੀ ਕੁ ਸਾਂਝ ਹੈ। ਜਦੋਂ ਅਸੀਂ ਉਹਨਾਂ ਨੂੰ ਕਹਿੰਦੇ ਹਾਂ ਕਿ ਵੀ ਜਿਹੜੇ ਅਸੀਂ ਗੇਮਸ ਵਾਲੇ ਬੱਚੇ ਆ, ਉਹਨਾਂ ਨੂੰ ਅਸੀਂ ਚਿਲਡਰਨ ਹੋਮ ਸ਼ਿਫਟ ਕਰਦੇ ਹਾਂ, ਕਿਉਂਕਿ ਉੱਥੇ ਸਾਡੀ ਜਿਹੜੀ ਡਾਈਟ ਆ, ਜਿਹੜੇ ਆਮ ਸਾਰੇ ਇਨਹੈਬਿਟੈਂਟਸ ਨਾਲੋਂ ਵੀ ਕਿਤੇ ਵੱਧ ਐਕਸਟਰਾ ਡਾਈਟ ਹੈਗੀ ਆ, ਤੇ ਉਹਨਾਂ ਦੀ ਹੈਲਥ ਇਸ਼ੂਜ਼ ਨੂੰ, ਤੇ ਨਾਲੇ ਜਿਹੜੇ ਗੇਮਸ ਵਾਲੇ ਹੈਗੇ ਆ, ਉਹਨਾਂ ਲਈ ਅਲੱਗ ਤੋਂ ਪ੍ਰੋਟੀਨ ਹੁੰਦੇ ਆ, ਹਨਾ, ਤੇ ਉਹਨਾਂ ਦੀ ਡਾਈਟ ਕਿਉਂਕਿ ਵੈਜ ਹੋਣ ਕਰਕੇ ਸੋਇਆਬੀਨ ਤੇ ਹੋਰ ਬਹੁਤ ਚੀਜ਼ਾਂ ਐਕਸਟਰਾ ਚੀਜ਼ ਦੇਣੀ ਪੈਂਦੀ ਡੇਲੀ, ਤੇ ਵੀ ਤੁਹਾਨੂੰ ਉੱਥੇ ਫਰੂਟਸ ਵਗੈਰਾ ਤੇ ਸਾਰਾ ਕੁਝ ਮਿਲ ਤੇ ਹੋਰ ਸਾਰਾ ਕੁਝ ਐਕਸਟਰਾ ਮਿਲੇਗਾ, ਵੀ ਤੁਸੀਂ ਉੱਧਰ ਚਲ ਜਾਓ।
ਜੀ ਜੀ। ਹੂੰ। ਜੀ।
ਉਹਨੂੰ ਉਸ ਚੀਜ਼ ਦਾ ਲਾਲਚ ਨਹੀਂ ਹੈ, ਉਹਨੂੰ ਸਿਰਫ ਇਸ ਚੀਜ਼ ਦਾ ਲਾਲਚ ਹੈ ਕਿ ਵੀ ਮੈਂ ਆਪਣੀ ਫਰੈਂਡ ਦੇ ਨਾਲੋਂ ਨਾ ਵਿਛੜ ਜਾਵਾਂ।
ਅੱਛਾ ਜੀ।
ਉਹ ਸਭ ਤੋਂ ਵੱਡਾ ਉਹਨੂੰ ਲਾਲਚ ਹੈ ਕਿ ਮੈਂ ਰਹਿਣਾ ਇੱਥੇ ਹੀ ਆ, ਜੇ ਤੁਸੀਂ ਕੁਝ ਮੈਨੂੰ ਐਕਸਟਰਾ ਇੱਥੇ ਦੇਣਾ ਤਾਂ it's okay, it's otherwise I don't want to go.
ਹੂੰ। ਹੂੰ। ਇਹ ਜਿਹੜੇ ਦੋਨੋਂ ਆਪਾਂ ਕੇਸ ਦੇਖੇ ਨੇ, ਭਾਵੇਂ ਉਹ ਜਰਨੈਲ ਸਿੰਘ ਜੀ ਦਾ ਹੋਵੇ ਜਾਂ ਫਿਰ ਬਾਪੂ ਬਲਵੀਰ ਸਿੰਘ ਦਾ ਹੋਵੇ, ਇਹ ਦੋਨਾਂ ਦੇ ਵਿੱਚ ਦੇਖਣ ਆਏ ਕਿ ਜਿਹੜੀ ਕਿ ਮੋਹ ਮਾਇਆ ਹੈਗੀ ਹੈ, ਮਾਇਆ ਦੇ ਪਿੱਛੇ ਸਭ ਪਾਗਲ ਹੋ ਗਏ, ਪਰ ਮੋਹ ਟੁੱਟ ਗਿਆ ਪਿਓ ਦੇ ਨਾਲ।
ਬਿਲਕੁਲ, ਜਦੋਂ ਆਪਾਂ ਇੰਡੀਵਿਜੂਅਲਿਜ਼ਮ ਆਪਣੇ ਅੰਦਰ ਲੈ ਕੇ ਆਉਂਦੇ ਹਾਂ, ਆਪਣਿਆਂ ਵਾਸਤੇ ਹੀ ਸੋਚੀ ਜਾਂਦੇ ਸੋਚੀ ਜਾਂਦੇ ਹਾਂ, ਤੇ ਉਹ ਜਦੋਂ ਤੁਹਾਡੇ ਉਹੀ ਚੀਜ਼ ਪ੍ਰਵਿਰਤੀ ਤੁਹਾਡੇ ਬੱਚਿਆਂ 'ਚ, ਤੁਹਾਡੇ ਪਰਿਵਾਰਕ ਹੋਰ ਮੈਂਬਰਾਂ 'ਚ ਜਾਂਦੀ ਹੈ, ਤਾਂ ਉਹ ਇਫੈਕਟ ਕਰਦੀ ਆ, ਕਿਉਂਕਿ ਕੁਛ ਸਿੱਖਿਆ ਨਾ ਉਹਨਾਂ ਨੇ ਵੀ ਤੁਹਾਡੇ ਤੋਂ, ਸੰਸਕਾਰ ਲਏ ਆ ਨਾ, ਉਹ ਸੰਸਕਾਰ ਅੱਗੇ ਪ੍ਰਵਿਰਤੀ 'ਚ ਜਾਂਦੇ ਆ।
ਹੂੰ। ਹੂੰ। ਜੀ ਜੀ।
ਜੇ ਅਸੀਂ ਕਿਸੇ ਵਾਸਤੇ ਕਰਦੇ ਆ, ਜਦੋਂ ਜਿਹੜੇ ਪੇਰੈਂਟਸ ਇੱਥੇ ਆਉਂਦੇ ਆ ਨਾ, ਆ ਕੇ ਬੱਚਿਆਂ ਦੇ ਨਾਲ ਬਰਥਡੇ ਸੈਲੀਬ੍ਰੇਟ ਕਰਦੇ ਆ, ਬੱਚਿਆਂ ਦੇ ਨਾਲ ਮਤਲਬ ਉਹ ਟਾਈਮ ਸਾਂਝਾ ਕਰਦੇ ਆ, ਕੋਈ ਉਹਨਾਂ ਨੂੰ ਵਲੰਟਰੀਲੀ ਆ ਕੇ ਪੜ੍ਹਾ ਦਿੰਦਾ, ਕੋਈ ਉਹਨਾਂ ਨੂੰ ਗੇਮਸ ਕਰਵਾਉਂਦਾ, ਕੋਚਿੰਗ ਦਿੰਦਾ, ਉਹਨਾਂ ਦੇ ਬੱਚੇ ਕੱਲ੍ਹ ਨੂੰ ਉਹਨਾਂ ਨੂੰ ਹੀ ਸੰਭਾਲਦੇ ਆ, ਜਿਹੜੇ ਆਪਣੇ ਪੇਰੈਂਟਸ ਨੂੰ ਖੁਦ ਸੰਭਾਲਦੇ ਆ।
ਹੂੰ। ਹੂੰ।
ਹੁਣ ਸਾਡੇ ਪੇਰੈਂਟਸ ਨੇ ਸਾਡੇ ਮਤਲਬ ਗ੍ਰੈਂਡ ਪੇਰੈਂਟਸ ਨੂੰ ਆਖਰੀ ਟਾਈਮ ਤੱਕ ਬਹੁਤ ਜ਼ਿਆਦਾ ਕੇਅਰ ਕੀਤੀ।
ਹੂੰ।
ਅਸੀਂ ਕਿੱਦਾਂ ਭੁੱਲ ਜਾਂਗੇ? ਅਸੀਂ ਕਿੱਦਾਂ ਨਹੀਂ ਆਪਣੇ ਪੇਰੈਂਟਸ ਦੀ ਕੇਅਰ ਕਰਾਂਗੇ?
ਜੀ ਜੀ।
ਕਿਉਂਕਿ ਬੱਚਾ ਇਮੀਟੇਟ ਕਰਦਾ, ਨਕਲ ਕਰਦਾ, ਉਹਨੂੰ ਰੋਲ ਮਾਡਲ ਚਾਹੀਦਾ ਹੁੰਦਾ। ਉਹ ਰੋਲ ਮਾਡਲ ਤਾਂ ਕਿਸੇ 'ਚੋਂ ਉਹਨੇ ਲੱਭਣਾ ਹੀ ਆ।
ਹੂੰ। ਹੂੰ।
ਉਹ ਰੋਲ ਮਾਡਲ ਲੱਭਣ 'ਚ ਕਈ ਵਾਰੀ ਅਸੀਂ ਊਣਤਾਈ ਕਰ ਜਾਂਦੇ ਹਾਂ, ਉੱਥੇ ਹੀ ਫਿਰ ਕਮੀਆਂ ਰਹਿ ਜਾਂਦੀਆਂ।
ਹੂੰ। ਜੀ। ਬਾਕੀ ਇਹ ਦੋਵੇਂ ਜਿਹੜੇ ਕੇਸ ਤੁਹਾਨੂੰ ਦਿਖਾਏ ਹੈਗੇ ਨੇ, ਇੱਕ ਵਾਰ ਤੁਸੀਂ ਵੀ ਜ਼ਰੂਰ ਸੋਚਣ ਲਈ ਮਜਬੂਰ ਹੋਵਾਂਗੇ ਕਿ ਆਪਾਂ ਸਾਰੀ ਉਮਰ ਇਨਸਾਨ ਆਪਣੇ ਬੱਚਿਆਂ ਦੇ ਲਈ ਕਰਦਾ ਮਰ ਜਾਂਦਾ, ਪਰ ਜਦੋਂ ਬੁਢਾਪੇ ਦੇ ਵਿੱਚ ਆ ਕੇ ਉਹੀ ਬੱਚੇ ਮਾਪਿਆਂ ਨੂੰ ਬੋਝ ਸਮਝਦੇ ਹੈਗੇ ਨੇ, ਉਹਨਾਂ ਨੂੰ ਅੱਖਾਂ ਦਿਖਾਉਂਦੇ ਹੈਗੇ ਨੇ, ਉਹਨਾਂ ਨੂੰ ਬੇਸਹਾਰਾ ਛੱਡ ਦਿੰਦੇ ਨੇ, ਤਾਂ ਫਿਰ ਕੀ ਕੀਤਾ ਜਾਵੇ ਅਜਿਹੇ ਬੱਚਿਆਂ ਦਾ? ਸੋ ਅਜਿਹੀ ਜਿਹੜੀ ਸੰਸਥਾ ਹੈਗੀ ਹੈ Prabh Aasra, ਇਹਨਾਂ ਦੀ ਇਸ ਟੀਮ ਨੂੰ ਦਿਲੋਂ ਸਲਾਮ ਹੈ ਜੋ ਕਿ ਇਸ ਬੇਸਹਾਰਾ ਲੋਕਾਂ ਨੂੰ ਜਿਹੜਾ ਕਿ ਸਹਾਰਾ ਦਿੰਦੇ ਨੇ, ਔਖੀ ਘੜੀ ਦੇ ਵਿੱਚ ਉਹਨਾਂ ਦਾ ਸਾਥ ਦਿੰਦੇ ਹੈਗੇ ਨੇ। ਸੋ ਇਸ ਸੰਸਥਾ ਦੇ ਵੱਲੋਂ ਜਿਹੜੇ ਕਿ ਨੇਕ ਕਾਰਜ ਕੀਤੇ ਜਾ ਰਹੇ ਨੇ, ਤੁਸੀਂ ਵੀ ਉਸ ਦੇ ਵਿੱਚ ਵੱਧ ਚੜ੍ਹ ਕੇ ਸਹਿਯੋਗ ਕਰਿਆ ਕਰੋ ਤਾਂ ਜੋ ਕਿਸੇ ਦਾ ਭਲਾ ਹੋ ਸਕੇ। ਵਧੇਰੇ ਅਪਡੇਟ ਲਈ ਜੁੜੇ ਰਹੋ Hamdard TV ਨਾਲ। ਕੈਮਰਾ ਪਰਸਨ ਮੋਹਨ ਦੇ ਨਾਲ ਪਰਵਿੰਦਰ ਕੁਰਾਲੀ।